ਸਸ਼ੀ ਗਾਜੀ ਸਾਰਿਆਂ ਨੂੰ ਮੈਂ ਡਿਪਟੀ ਕਮਿਸ਼ਨਰ ਰੂਪਨਗਰ ਅੱਜ 4 ਸਤੰਬਰ ਨੂੰ ਸਵੇਰੇ 10:00 ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ ਬਾਹੜਾ ਨਹਿਰ ਦਾ ਜਿਹੜਾ ਸਤਾਰ ਹੈਗਾ ਉਹ 1679 ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ 75000 ਕਿਊਸਕ ਹੈ ਲੇਕਿਨ ਸਾਨੂੰ ਅਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ ਦੋ ਘੰਟੇ ਦੇ ਵਿੱਚ ਇਸ ਨੂੰ ਵਧਾ ਕੇ 80000 ਕਿਊਸਕ ਜਾਂ 85000 ਕਿਊਸਕ ਤੇ ਵੀ ਲੈ ਜਾਇਆ ਜਾਵੇਗਾ ਇਹਦੀ ਆਫੀਸ਼ੀਅਲ ਕਨਫਰਮੇਸ਼ਨ ਇੱਕ ਦੋ ਘੰਟਿਆਂ ਦੇ ਵਿੱਚ ਆ ਜਾਵੇਗੀ ਪਰ ਮੈਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਸੂਚਿਤ ਕਰਨਾ ਚਾਹੁੰਦਾ ਹਾਂ ਦੋ ਗੱਲਾਂ ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਲ ਦੇ ਇਸ ਅਨੰਤਪੁਰ ਸਾਹਿਬ ਸਬਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵਨਾ ਹੈ ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉੱਚੀ ਥਾਵਾਂ ਨੇ ਜਾਂ ਉਹਨਾਂ ਤੇ ਸ਼ਿਫਟ ਕਰ ਜਾਓ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰੀਲੀਫ ਸੈਂਟਰ ਹੈਗੇ ਨੇ ਉਹਨਾਂ ਤੇ ਸ਼ਿਫਟ ਕਰ ਜਾਓ ਦੂਸਰੀ ਗੱਲ ਜਿਹੜਾ ਸਾਡਾ دریا ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ ਬਰਸਾਤੀ ਨਦੀਆਂ ਮਿਲਦੀਆਂ ਨੇ ਉਹਨਾਂ ਦੇ ਵਿੱਚ ਪਾਣੀ ਘਟ ਗਿਆ ਇਸ ਕਰਕੇ ਸਾਡੀ ਸੂਚਨਾ ਮੁਤਾਬਕ ਗਰੋਪੜ ਹੈਡਵਰਕਸ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀਆਂ ਨੇ ਉੱਥੇ ਵਹਾਅ तकरीबन ਉਨਾ ਹੀ ਰਹੇਗਾ ਜਿੰਨਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਹੈ ਤਾਂ ਡਾਊਨਸਟ੍ਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਣਾ ਜਿਨ੍ਹਾਂ ਤੇ ਅਸਰ ਹੋਏਗਾ ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਸੇ ਵੱਅਦੇ ਵਿੱਚ ਵਿਸ਼ਵਾਸ ਨਾ ਕਰਨਾ ਜਿਹੜੇ ਬਿੰਦਾਂ ਚਸਰ ਹੋ ਸਕਦਾ ਉਹਦਾ ਨੰਗਲ ਦੇ ਵਿੱਚ ਹਰਸ਼ਾ ਬੇਲਾ ਪੱਤੀ ਦੁਲਚੀਆ ਪੱਤੀ ਟੇਕਸਿੰਗ ਸੈਂਸੋਵਾਲ ਐਲਗਰਾ ਬੇਲਾ ਧਿਆਨੀ ਲੋਅਰ ਬੇਲਾ ਧਿਆਨੀ ਅੱਪਰ ਬੇਲਾ ਆਰਾਮਗੜ ਬੇਲਾ ਸ਼ਿਵ ਸਿੰਘ ਥੱਲੂ ਪਲਾਸੀ ਸਿੰਕੂਰਾ ਜੋਲ ਪਠੋ ਮਜਾਰੀ ਤਖ ਮਜਾਰਾ ਪਨਾਨ ਕਲਿਤਰਾ ਦਰੋਲੀ ਨੀਵਾ ਡਬ ਕਿੜਾ ਨਿਚਲਾ ਤੁਸੀਂ ਸਾਡੇ ਜਿਹੜੇ 4 ਰੈਸਕਿਊ ਸੈਂਟਰ ਹੈਗੇ ਨੇ ਉਹਨਾਂ 'ਚ ਵੀ ਸ਼ਿਫਟ ਕਰ ਸਕਦੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਨਾਨ ਸਰਕਾਰੀ ਮਿਡਲ ਸਕੂਲ ਪਨਾਮ ਸੇਮਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ ਡੀਏਵੀ ਸਕੂਲ ਬਰਾਂਪੁਰਾ ਇਸੇ ਤਰ੍ਹਾਂ ਸਾਡੇ ਸ਼੍ਰੀ ਅਮਰਕੋਪੂਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ ਚਾਂਦਪੁਰ ਬੇਲਾ ਗਜਪੁਰ ਪੇਲਾ ਸ਼ਾਪੁਰ ਬੇਲਾ ਨਿਕਵਾਲ ਅਮਰਕੁਰ ਬੇਲਾ ਲੋਧੀਪੁਰ ਤੇ ਦਸ ਗਣਾ ਇਹਨਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ ਕਿਰਪਾ ਕਰਕੇ ਤੁਸੀਂ ਸਾਡੇ ਰਿਲੀਫ ਕੈਂਪਸ ਵਿੱਚ ਆ ਸਕਦੇ ਹੋ ਕਿਲਾ ਆਨੰਦਗੜ੍ਹ ਅ ਵਿਚ ਰਿਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ੍ਰੀ ਹਰ ਰਾਇ ਜੀ ਤਮੇਲੀ ਵਾਲੇ ਪਿੰਡ ਲੋਤੀਪੁਰ ਵਿੱਚ ਵੀ ਰਿਲੀਫ ਸੈਂਟਰ ਹੈ ਸਾਡੀ ਸਰਕਾਰੀ ਹੈਲਪਲਾਈਨ ਤੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ 24 ਘੰਟੇ 01881221157 ਜਾਂ ਫਿਰ ਪੁਲਿਸ ਹੈਲਪਲਾਈਨ 112 ਤੇ ਵੀ ਸੰਪਰਕ ਕਰ ਸਕਦੇ ਮੈਂ ਸਾਰਿਆਂ ਨੂੰ ਦੁਆਰਾ ਦੌਰਾਨ ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ ਹੈ ਉਹਨਾਂ ਪਿੰਡਾਂ ਨੂੰ ਹਰਕਤ ਚਾਹ ਦੀ ਜ਼ਰੂਰਤ ਹੈ ਆਪਰੇ ਕੋਲ ਹਾਲੇ ਵੀ 2 ਘੰਟੇ ਹੈਗੇ ਨੇ ਖਬਰਾਂ ਨਹੀਂ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਮਹਿਲਾਵਾਂ ਨੂੰ ਕਟੋਗਾਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰਿਲੀਫ ਸੈਂਟਰਾਂ 'ਚ ਆ ਸਕਦੇ ਹੋ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ ਸਕਦੇ ਹੋ ਦੂਸਰਾ ਸਾਡੀ ਸਰਕਾਰੀ ਟੀਮਾਂ ਕੋਈਕ ਰਿਸਪੌਂਸ ਟੀਮਸ 24 ਘੰਟੇ ਫੀਲਡ ਵਿੱਚ ਡਿਪਲੋਏਡ ਹੈ ਸਾਡੀ ਐਨਡੀਆਰਐਫ ਦੀ ਦੋਨੋਂ ਵੱਖਰੇ ਵੱਖਰੇ ਪਾਲਮ ਅਨੰਦਪੁਰ ਸਾਹਿਬ 'ਚ ਵੀ ਡਿਪਲੋਏਡ ਹੈ ਤੇ ਨੰਗਲ ਚ ਵੀ ਡਿਪਲੋਇਡ ਹੈ ਇਸ ਕਰਕੇ ਕਿਸੇ ਵੀ ਅਪਾਤਕਾਲੀ ਸਥਿਤੀ ਦੇ ਵਿੱਚ ਅਸੀਂ ਰਿਸਪੌਂਸਬਿਲੀ ਪੂਰੀ ਤਰ੍ਹਾਂ ਤਿਆਰ ਹੈਗੇ ਆਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਸਾਡੀ ਐਡਵਾਈਜ਼ਰੀ ਫਾਲੋ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ ਤੇ ਜੇ ਕੋਈ ਅਫਵਾਹ ਫਲਾਉਂਦਾ ਹੈ ਤੋਰੇ ਧਿਆਨ ਚਾਹੁੰਦੇ ਸਾਡੇ ਧਿਆਨ ਚ ਲਿਆਓ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ ਤੇ ਮੈਂ ਰਿਪੀਟ ਕਰਦਾ ਜਿਹੜਾ ਸਾਡਾ ਰੂਪੜ ਹੈਡਵਰਕਸ ਹੈ ਉਸ ਤੋਂ ਥੱਲੇ ਜਿੱਦਾਂ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ ਉਹਦੇ ਵਿੱਚ ਤਕਰੀਬਨ ਉਨਾ ਹੀ ਪਾਣੀ ਰਹੇਗਾ ਤੇ ਉਸੇ ਟਕਰਾਉਣ ਦੀ ਜ਼ਰੂਰਤ ਨਹੀਂ ਬਹੁਤ ਬਹੁਤ